ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। 2 ਦਿਨਾਂ ਤੋਂ ਚੱਲ ਰਹੇ ਮੀਂਹ ਹਨੇਰੀ ਤੇ ਗੜਿਆਂ ਨੇ ਜਿਹੜਾ ਕਿਸਾਨ ਵੀਰਾਂ ਦਾ ਨੁਕਸਾਨ ਕੀਤਾ, ਤੁਹਾਨੂੰ ਲਾਈਵ ਤਸਵੀਰਾਂ 'ਚ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੇ ਮੋਟੇ-ਮੋਟੇ ਜਿਹੜੇ ਗੜੇ ਪਏ ਨੇ। ਤਸਵੀਰਾਂ 'ਚ ਤੁਹਾਡੇ ਸਾਹਮਣੇ ਲਾਈਵ ਤਸਵੀਰਾਂ 'ਚ ਦਿਖਾ ਰਹੇ ਹਾਂ ਤੁਹਾਨੂੰ। ਬਹੁਤ ਸਾਰੇ ਇਲਾਕਿਆਂ 'ਚ ਕਿਸਾਨ ਵੀਰਾਂ ਦੇ ਜਿਹੜੇ ਕਣਕਾਂ ਬਿਲਕੁਲ ਖਤਮ ਕਰਤੀਆਂ। ਬਹੁਤ ਸਾਰੀਆਂ ਫਸਲਾਂ ਦਾ, ਸਰ੍ਹੋਂ ਦਾ ਨੁਕਸਾਨ ਹੋਇਆ। ਭਗਤਾ ਭਾਈ ਕਾ, ਬਠਿੰਡਾ, ਇਹਨਾਂ ਇਲਾਕਿਆਂ 'ਚ ਜਾਣੀ ਕਿ ਗੜਿਆਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਫਸਲਾਂ ਦਾ। ਬਹੁਤ ਜ਼ਿਆਦਾ, ਜਿੱਥੇ ਸ੍ਰੀਨਗਰ ਵਾਂਗੂ ਹੀ ਬਰਫ਼ ਡਿੱਗੀ ਹੈ। ਮੋਟੇ-ਮੋਟੇ ਗੜੇ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਵੱਖ-ਵੱਖ ਇਲਾਕਿਆਂ 'ਚ ਜਿਹੜੇ ਗੜੇ ਪਏ ਨੇ। ਫਸਲਾਂ ਦਾ ਬਹੁਤ ਨੁਕਸਾਨ ਹੋਇਆ ਬਹੁਤ ਸਾਰੇ ਕਿਸਾਨ ਵੀਰਾਂ ਦਾ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਕਣਕ ਦੀਆਂ ਬੱਲੀਆਂ ਬਿਲਕੁਲ ਖਤਮ ਕਰਤੀਆਂ। ਲਾਈਵ ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ। ਜੇ ਕਿਸਾਨਾਂ ਦੇ ਨੁਕਸਾਨ ਨਾਲ ਤੁਸੀਂ ਸਹਿਮਤ ਹੋ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।